ਸਤਿ ਸ੍ਰੀ ਅਕਾਲ ਬਾਈ ਜੀ, ਬੀਬੀਆਂ ਭੈਣਾਂ ਨੂੰ ਵੀ। ਤੇ ਭੈਣੋ, ਜੇ ਸੂਟ ਜਾਂ ਚਾਦਰਾਂ, ਬੈੱਡ ਸ਼ੀਟਾਂ ਪੇਂਟਿੰਗ ਕਰਾਉਣੀ ਹੋਵੇ ਤੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਇਹ ਸੂਟ ਕੱਢਿਆ, ਪੇਂਟਿੰਗ ਕੀਤੀ ਹੈ। ਆ ਬਾਹਾਂ ਆਈਆਂ ਦੋਨੇ, ਆ ਘੇਰਾ ਆ ਗਿਆ। ਆਹ ਰੰਗ ਆ ਗਏ ਪੇਂਟਿੰਗ ਵਾਲੇ ਤੇ ਪੱਕੇ ਰੰਗ ਹੋਣਗੇ, ਰੰਗਾਂ ਦੀ ਫੁੱਲ ਗਰੰਟੀ, ਧੋਣ ਤੇ ਰੰਗ ਲਹਿਣਗੇ ਨਹੀਂ, ਪੱਕੇ ਰੰਗ ਹੋਣਗੇ। ਜੇ ਕਿਸੇ ਭੈਣਾਂ ਨੇ ਸੂਟ, ਚਾਦਰਾਂ, ਬੈੱਡ ਸ਼ੀਟਾਂ ਪੇਂਟਿੰਗ ਕਰਾਉਣੀ ਹੋਵੇ ਤੇ ਆਪਣਾ ਮੋਬਾਈਲ ਨੰਬਰ ਅਠਾਸੀ ਸੱਤ ਬਾਈ ਵੀਹ ਇੱਕ ਸੌ ਇੱਕ, ਇਸ 'ਤੇ ਗੱਲ ਕਰ ਸਕਦੇ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।